ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ leading punjab ਦੇ ਉੱਤੇ। ਸੋ ਗੱਲ ਕਰਦੇ ਹਾਂ, ਕੱਲ ਬੀਤੀ ਰਾਤ ਸ੍ਰੀ amritsar ਸਾਹਿਬ ਦੇ ਵਿੱਚ 1:09 ਤੇ ਬੰਬ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਗਈ। ਕੱਲ ਬਲੈਕ ਆਊਟ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੀਆਂ ਸਾਰੀਆਂ ਬੱਤੀਆਂ ਬੰਦ ਸੀਗੀਆਂ। ਮੁੱਖ ਦਵਾਰ ਜਿੱਥੇ ਸੰਗਤਾਂ ਨਤਮਸਤਕ ਹੁੰਦੀਆਂ ਨੇ, ਉੱਥੋਂ ਦੀ ਇੱਕ ਲਾਈਟ ਜਗਦੀ ਰਹੀ। ਇਸ ਦੌਰਾਨ ਸੰਗਤਾਂ ਨੇ ਬਹੁਤ ਹੀ ਚੜ੍ਹਦੀ ਕਲਾ ਦੇ ਜੈਕਾਰੇ ਲਾਏ। ਮਹਾਰਾਜ ਦੀ ਕਿਰਪਾ ਹੈ ਕਿ ਇਹਨਾਂ ਬੰਬ ਧਮਾਕਿਆਂ ਦੇ ਵਿੱਚ ਕਿਤੇ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਸੋ ਇਹਨਾਂ ਚੀਜ਼ਾਂ ਦੇ ਦੌਰਾਨ ਬਚਣਾ ਚਾਹੀਦਾ ਹੈ ਸਾਨੂੰ ਫੇਕ ਅਫਵਾਹਾਂ ਤੋਂ, ਫੇਕ ਨਿਊਜ਼ਾਂ ਦੇ ਉੱਤੋਂ। ਸੋ wagha ਬਾਰਡਰ ਦੀ ਨੇੜੇ ਦੀ ਸਥਿਤੀ ਦੱਸੀ ਜਾਂਦੀ ਹੈ ਕਿ ਉੱਥੇ ਆਰਮੀ ਤੈਨਾਤ ਨੇ, ਖੇਮਕਰਨ ਬਾਰਡਰ ਦੇ ਉੱਤੇ ਵੀ ਆਰਮੀ ਜਿਹੜੀ ਤੈਨਾਤ ਆ। ਸੋ ਜਿੰਨੇ ਵੀ ਬਾਰਡਰਾਂ ਦੇ ਨੇੜੇ ਦੇ ਪਿੰਡ ਨੇ, ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਸ਼ਾਇਦ ਪਿੰਡ ਖਾਲੀ ਕਰਨ ਦੀ ਨੌਬਤ ਆ ਜੇ। ਸੋ ਜਿੰਨੇ ਵੀ punjab ਦੇ ਬਾਰਡਰਾਂ ਦੇ ਪਿੰਡ ਨੇ, ਜਦੋਂ ਉੱਥੇ ਆਮ ਲੋਕਾਂ ਦੇ ਨਾਲ ਗੱਲ ਕਰੀਦੀ ਹੈ, ਜਦੋਂ ਉਹਨਾਂ ਨੂੰ ਪੁੱਛੀਦਾ ਕਿ ਇੱਥੇ ਕੀ ਸਥਿਤੀ ਆ, ਦੱਸਦੇ ਨੇ ਕਿ ਆਰਮੀ ਤੈਨਾਤ ਨੇ, ਬਾਕੀ ਅਸੀਂ ਆਪਦੇ ਪਿੰਡ ਦੇ ਵਿੱਚ ਹਾਲੇ ਵੀ ਉੱਥੇ ਵੱਸਦੇ ਹਾਂ। ਤੇ ਇਹਨਾਂ ਫੇਕ ਨਿਊਜ਼ਾਂ ਦੇ ਉੱਤੋਂ ਬਚੋ, ਕਿਉਂਕਿ ਲੜਾਈ ਦੇ ਨਾਲ ਨਹੀਂ, ਬਟ ਕਈ ਜਿਹੜੇ ਲੋਕ ਨੇ ਉਹ ਪੈਨਿਕ ਅਟੈਕ ਉਹਨਾਂ ਨੂੰ ਆ ਰਹੇ ਨੇ ਆ ਮਾਹੌਲ ਵੇਖ ਕੇ, ਆ ਨਿਊਜ਼ ਵੇਖ ਕੇ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਵੀ ਫੇਕ ਨਿਊਜ਼ ਦੇ ਉੱਤੇ ਜਿਹੜਾ ਬਲੀਵ ਨਾ ਕਰੇ। ਸੋ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਇਸਤੇਮਾਲ ਹਰ ਇੱਕ ਬੰਦਾ ਕਰ ਰਿਹਾ। ਜਦੋਂ ਵੀ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ, ਸੋ ਸਾਰੀਆਂ ਚੀਜ਼ਾਂ ਦੇ ਉੱਤੇ ਉਸੇ ਵੇਲੇ ਉਹ ਚਟਪਟੀ ਉਹਨਾਂ ਖਬਰਾਂ ਨੂੰ ਫੈਲਾ ਦਿੰਦੇ ਨੇ। ਰੱਬ ਨਾ ਕਰੇ ਜਿੱਥੇ ਵੀ ਇਹੋ ਜਿਹਾ ਕੋਈ ਭਾਣਾ ਵਰਤਿਆ, ਉੱਥੋਂ ਦੇ ਪਿੰਡ ਜਾਂ ਉੱਥੋਂ ਦਾ ਸ਼ਹਿਰ, 1 ਮਿੰਟ ਦੇ ਵਿੱਚ ਹਰ ਇੱਕ ਬੰਦੇ ਦੇ ਹੱਥ ਦੇ ਵਿੱਚ ਫੋਨ ਆ ਤੇ ਇਹ ਅੱਗ ਵਾਂਗੂ ਇਹ ਨਿਊਜ਼ਾਂ ਜਿਹੜੀਆਂ ਨੇ ਉਹ ਫੈਲਦੀਆਂ ਨੇ ਕਿ ਜਿੰਨਾ ਤੱਕ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਖਬਰ ਬਾਰ-ਬਾਰ ਨਹੀਂ ਵੇਖ ਲੈਂਦੇ, ਆਮ ਲੋਕਾਂ ਦੇ ਇੰਸਟਾਗ੍ਰਾਮ ਦੇ ਉੱਤੇ ਨਹੀਂ ਵੇਖ ਲੈਂਦੇ ਜਾਂ ਸਨੈਪਚੈਟਾਂ ਦੇ ਉੱਤੇ ਨਹੀਂ ਵੇਖ ਲੈਂਦੇ, WhatsApp ਸਟੇਟਸਾਂ ਤੇ ਨਹੀਂ ਵੇਖ ਲੈਂਦੇ, ਸੋ ਉਹਨਾਂ ਚੀਜ਼ਾਂ ਦੇ ਉੱਤੇ ਗੌਰ ਨਾ ਫਰਮਾਇਆ ਜਾਵੇ। ਸੋ ਪ੍ਰਮਾਤਮਾ ਦੇ ਅੱਗੇ ਇਹੋ ਅਰਦਾਸ ਕਰੀਏ ਕਿ ਸਾਰੇ ਜਿਹੜੇ ਪਿੰਡ ਪੀੜ ਨੇ ਹੱਸਦੇ ਵਸਦੇ ਰਹਿਣ, ਸਾਰਿਆਂ ਦੇ ਪਰਿਵਾਰ ਹੱਸਦੇ ਵਸਦੇ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹੀਏ। ਮਿਲਦੇ ਹਾਂ ਜੀ ਕਿਸੇ ਅਗਲੀ ਨਿਊਜ਼ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।